ਇਹ ਬਈ ਦੁਨੀਆਂ ਦੀਆਂ ਸਭ ਤੋਂ ਪੁਰਾਣੀਆਂ ਟ੍ਰੇਨਾਂ ਹੈ, ਜਿਹੜੀਆਂ ਕੋਲਿਆਂ ਨਾਲ ਚੱਲਦੀਆਂ ਹੁੰਦੀਆਂ ਸੀਗੀਆਂ। ਕੋਲੇ ਪਾਉਂਦੇ ਸੀ ਇੰਜਣ ਦੇ ਵਿੱਚ ਤੇ ਪਾਣੀ ਪਾਉਂਦੇ ਸੀ, ਪਾਣੀ ਨਾਲ ਪ੍ਰੈਸ਼ਰ ਬਣ ਕੇ ਤੇ ਬਈ ਟ੍ਰੇਨ ਆ ਜਿਹੜੀ ਚੱਲਦੀ ਹੁੰਦੀ ਸੀ। ਤੇ ਪਰ ਇਹ ਧੂੰਆਂ ਬਹੁਤ ਮਾਰਦੀਆਂ ਹੁੰਦੀਆਂ ਸੀ ਟ੍ਰੇਨਾਂ ਇਹ, ਤਾਂ ਹੀ ਹੌਲੀ ਹੌਲੀ ਇਹ ਟ੍ਰੇਨਾਂ ਜਿਹੜੀਆਂ ਬੰਦ ਹੋ ਗਈਆਂ, ਪ੍ਰਦੂਸ਼ਣ ਬਾਹਲਾ ਕਰਦੀਆਂ ਹੁੰਦੀਆਂ ਸੀਗੀਆਂ। ਤੇ ਅੰਗਰੇਜ਼ ਵੀ ਇਹਨਾਂ ਨੂੰ ਸ਼ੌਂਕ ਨਾਲ ਰੱਖਦੇ ਹੁੰਦੇ ਸੀ ਟ੍ਰੇਨਾਂ ਨੂੰ। ਤੇ ਤੁਹਾਡੇ ਸਾਹਮਣੇ ਹੀ ਹੈ ਇਹ, ਜਾਣੀ ਕਿ ਕਿੰਨਾ ਲੋਡ ਪਾਇਆ ਹੋਇਆ ਟ੍ਰੇਨ ਦੇ ਉੱਤੇ, ਤੇ ਪਰ ਇਹ ਧੂੰਆਂ ਬਹੁਤ ਮਾਰਦੀ ਹੈ ਨਾ ਇਹ ਟ੍ਰੇਨਾਂ ਧੂੰਆਂ ਬਹੁਤ ਮਾਰਦੀਆਂ ਸੀਗੀਆਂ। ਅੱਜ ਜਾਣੀ ਕਿ ਬਾਹਰਲੇ ਦੇਸ਼ਾਂ 'ਚ ਇਹ ਟ੍ਰੇਨਾਂ ਬਿਲਕੁਲ ਬੰਦ ਹੋ ਗਈਆਂ। ਇਹ ਪੁਰਾਣੀਆਂ ਵੀਡੀਓ ਹੈ ਜਿਹੜੀਆਂ ਮੈਂ ਤੁਹਾਨੂੰ ਵਿਖਾ ਰਿਹਾ, ਉਦੋਂ ਜਦੋਂ ਪੁਰਾਣੇ ਆਪਣੇ ਵੀ ਇੱਥੇ ਚੱਲਦੀਆਂ ਹੁੰਦੀਆਂ ਸੀ ਕੋਲਿਆਂ ਵਾਲੀਆਂ ਟ੍ਰੇਨਾਂ, ਪਰ ਅੰਗਰੇਜ਼ ਇਹਨਾਂ ਟ੍ਰੇਨਾਂ ਨੂੰ ਬਹੁਤ ਜਾਣੀ ਚਲਾਉਂਦੇ ਹੁੰਦੇ ਸੀ, ਤੇ ਪਰ ਇਹ ਪ੍ਰਦੂਸ਼ਣ ਬਹੁਤ ਕਰਦੀਆਂ ਸੀਗੀਆਂ। ਇਸ ਕਰਕੇ ਅੰਗਰੇਜ਼ ਆ ਜਿਹੜੀ ਹਰਿਆਲੀ ਬਹੁਤ ਰੱਖਦੇ ਸੀ, ਆਸੇ-ਪਾਸੇ ਟ੍ਰੇਨ ਦੇ ਦਰਖਤ ਬਹੁਤ ਲਾਉਂਦੇ ਹੁੰਦੇ ਸੀਗੇ। ਤੁਹਾਡੇ ਸਾਹਮਣੇ ਵੀਡੀਓ ਵਿੱਚ ਸਾਰਾ ਕੁਝ ਦਿਖ ਰਿਹਾ। ਤੇ ਇਹ ਟ੍ਰੇਨਾਂ ਬਈ ਧੂੰਆਂ ਬਹੁਤ ਮਾਰਦੀਆਂ ਸੀ ਤੇ ਪ੍ਰਦੂਸ਼ਣ ਬਹੁਤ ਕਰਦੀਆਂ ਸੀ।